ਹਾਂਜੀ।
ਆ ਟਾਈਮ ਨਾਲ ਗੇੜਾ ਕੱਢ ਕੇ ਆਵਾਂਗੇ।
ਠੀਕ ਹੈ ਜੀ, ਠੀਕ ਹੈ।
ਨਹੀਂ ਥੁੱਕ ਲੈ।
ਚਾਰ ਜਣੇ ਥੱਕ ਕੇ ਬਹਿ ਗਏ ਹੁਣ। ਮੈਡਮ ਜੀ ਆਪ ਹੋਏ ਮੁਰੇ, ਕੋਚ ਸਾਹਿਬ ਆਪ ਹੋਏ ਮੁਰੇ ਹੁਣ। ਕੱਢ ਲੈ, ਕੱਢ ਲੈ ਮੁੰਡੇ ਨੂੰ। ਬੜਾ ਪੱਕਾ ਪੈ ਗਿਆ ਔਰ ਤੇਰੇ ਪੱਕਾ। ਹੈਲੋ, ਹਾਂਜੀ, ਕਿੱਦਾਂ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ, ਨਮਸਤੇ। ਕਰਦੇ ਆ ਵਲੌਗ ਸ਼ੁਰੂ। ਹੋ ਕਿ ਤੁਸੀਂ ਸਾਰੇ ਠੀਕ ਹੋਵੋਗੇ, ਮੈਂ ਵੀ ਬਿਲਕੁਲ ਠੀਕ, ਚੜ੍ਹਦੀ ਕਲਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਓ ਲਾਈਕ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ। ਤੇ ਹੁਣ ਮੈਂ ਚੱਲਾਂ ਸਿੰਮੂ ਨੂੰ ਲੈਣ faridkot, ਤੇ ਉਹ ਦੋ ਤਿੰਨ ਦਿਨ ਹੋ ਗਏ ਸੀ ਗਈ ਹੋਈ ਆ, ਤੇ ਫਿਰ ਕਹਿੰਦੇ ਸ਼ਨੀਵਾਰ ਆ ਜੀ, ਤੇ ਮੰਮੀ ਉਹਨਾਂ ਦਾ ਵੀ ਜੀ ਨਹੀਂ ਲੱਗਦਾ ਪਿਆ ਸੀਗਾ, ਤੇ ਮੈਂ ਕਿਹਾ ਚੱਲ ਲੈ ਆਉਂਦੇ ਆ ਹਨਾ। ਤੇ ਬਸ ਹੁਣ ਜਾ ਰਹੇ ਆ। ਸ਼ਾਮ ਦੇ ਵੱਜ ਚੁੱਕੇ ਆ ਛੇ, ਛੇ ਵੱਜ ਕੇ ਚਾਰ ਮਿੰਟ ਹੋ ਗਏ ਆ ਟੁ- ਪੂਰੇ। ਤੇ ਹੁਣ ਨਿਕਲੇ ਘਰੋਂ ਆਪਾਂ ਰੈਡੀ ਹੋ ਕੇ। ਪਹਿਲਾਂ ਆਫਿਸ ਤੋਂ ਆਇਆ ਮੈਂ ਸਾਢੇ ਪੰਜ ਵਜੇ। ਫਿਲਹਾਲ ਮੈਂ ਆਪਾਂ ਕੁਝ ਖਾਣ ਪੀਣ ਨੂੰ ਵੀ ਲੈ ਲਈਏ। ਪਵਾ ਕੇ ਡੀਜ਼ਲ ਤੇ ਨਿਕਲਦੇ ਆ। ਹਵਾ ਹੁਵਾ ਪੂਰੀ ਆ ਗੱਡੀ ਦੀ, ਟਾਇਰਾਂ ਦੀ, ਤੇ ਉਹ ਵੀ ਵੇਟ ਕਰੀ ਜਾਂਦੀ ਆ, ਕਦੋਂ ਆਉਂਗੇ, ਕਦੋਂ ਆਉਂਗੇ। ਲੋ ਜੀ, ਨਿਕਲ ਚੁੱਕੇ ਆ ਸ਼ਹਿਰ ਤੋਂ ਬਾਹਰ। ਬਸ ਹੋਰ ਆਪਾਂ ਪੌਣੇ ਘੰਟੇ ਘੰਟੇ ਤੱਕ ਪਹੁੰਚ ਜਾਣਾ। ਆਰਾਮ ਨਾਲ ਚੱਲਾਂਗੇ ਕਿਉਂਕਿ ਰਾਤ ਦਾ ਵੇਲਾ, ਅੱਖਾਂ 'ਚ ਲਾਈਟਾਂ ਪੈਂਦੀਆਂ। ਤੇ ਮਿਲਦੇ ਆ ਹੁਣ ਤੁਹਾਨੂੰ ਉੱਥੇ ਸ਼ਹਿਰ ਦੇ ਵਿੱਚ ਜਾ ਕੇ, ਕਿਉਂਕਿ ਹੁਣ ਆਪਾਂ ਗੱਡੀ ਚਲਾ ਲਈਏ ਧਿਆਨ ਨਾਲ। ਕੋਟ ਆਪਾਂ ਕਰ ਲਿਆ ਪਾਰ, ਤੇ ਆਪਾਂ ਹੁਣ ਬਸ ਦਸ ਪੰਦਰਾਂ ਮਿੰਟਾਂ 'ਚ ਪਹੁੰਚ ਜਾਂਗੇ, ਤੇ ਕੁਝ ਖਾਣ ਪੀਣ ਵਾਸਤੇ ਵੀ ਲੈਣਾ। ਲਓ ਜੀ, ਪਹੁੰਚ ਚੁੱਕੇ ਆ faridkot.
ਕੀ ਹੋ ਗਿਆ?
ਚਾਬੀ ਕਿੱਥੇ ਹੈਗੀ ਆ?
ਬੰਦ ਕਰ ਦੋ ਸਾਰਾ। ਬਸ ਬਸ, ਛੱਡ ਦੋ, ਛੱਡ ਦੋ, ਕੋਈ ਨਾ।
ਆਹ ਚਾਬੀਆਂ ਮਾਰ ਸਾਰੇ ਕੋਲ। ਹਾਂ, ਤੜਕੇ ਚੱਲਾਂਗੇ।
ਚਲੋ ਜੀ, ਚਲੋ, ਤੜਕੇ ਚੱਲਾਂਗੇ।
ਆਇਆ ਟਾਈਮ ਲਾਵਾਂਗੇ ਤੇ ਗੇੜਾ ਕੱਢ ਕੇ ਆਵਾਂਗੇ।
ਹਾਂਜੀ,
ਆਇਆ ਟਾਈਮ ਨਾਲ ਗੇੜਾ ਕੱਢ ਕੇ ਆਵਾਂਗੇ।
ਠੀਕ ਹੈ ਜੀ, ਠੀਕ ਹੈ।
ਹੁਣ ਤੜਕੇ ਸੱਤ ਵਜੇ ਚੱਲਾਂਗੇ।
ਹਾਂਜੀ ਹਾਂਜੀ, ਸੱਤ ਵਜੇ ਨਹੀਂ ਉੱਠਦਾ ਮੈਂ।
ਹੈਂ?
ਆ ਮੈਂ ਦੇਖ ਲਿਆ ਸੀ, ਫੋਟੋ ਵੇਖ ਲਈ ਸੀਗੀ। ਕੋਚ ਸਾਹਿਬ ਕਹਿੰਦੇ ਆਪਾਂ ਨੂੰ ਵੀ ਲਓ ਵਿੱਚ। ਇਹ ਸਕਰੀਨਸ਼ਾਟ ਲੈ ਕੇ ਪਾ ਦਿਓ ਇੰਸਟਾ ਤੇ।
ਹਾਂ, ਪਾ ਦਾਂਗੇ।
ਲਓ ਜੀ, ਇੱਧਰ
ਲੜਾਈ ਸ਼ੁਰੂ।
ਭਰਾ
ਭਰਾ।
ਹੁਣੇ ਲੜੀ ਜਾਂਦੇ ਸੀਗੇ।
ਕਰਾਓ ਗੱਲ, ਕੀ ਕਰਾਉਂਦੇ ਸੀਗੇ?
ਇਹ ਕਰਨ ਪੜ੍ਹਾਈ ਵੱਲ ਧਿਆਨ ਦੇ, ਠੀਕ ਆ? ਅਗਲੇ ਸਾਲ ਆਪਾਂ ਮਤਲਬ ਕਿ ਵੱਡੀ ਗੱਡੀ ਲੈਣੀ ਹੈ,
ਛੋਟੀ ਛੋਟੀ ਕਿੱਥੇ?
ਤੇ ਅਹ ਵੈਸੇ ਤਾਂ ਮੇਰਾ ਵੱਡਾ ਛੋਟਾ ਭਰਾ।
My education, my education is graduation uh, only for Balveer School S O E ਸਰਕਾਰ।
ਇਹ
ਇੱਕ ਫੋਟੋ ਆ ਰਹੀ ਤੇ ਇੱਕ ਫੋਟੋ ਹੋਰ ਲੱਗੀ ਹੋਈ।
ਇਹ ਆਪਾਂ
ਤੁਹਾਡੀ ਫੋਟੋ ਮੈਂ ਬਹੁਤ ਸੋਹਣੀਆਂ ਆਈਆਂ ਨਾ ਬਈ, ਸੋਹਣੀਆਂ ਬਹੁਤ ਆਈਆਂ।
ਕੱਲ ਤੱਕ ਲਾ ਲਾਂਗੇ।
ਹਾਂ।
ਠੀਕ। ਬਸ ਚੱਕ ਕੇ ਹੁਣ ਲੁਕੋਤੀ ਹਨਾ।
ਠੰਡ ਲੱਗਦੀ ਆ, ਠੰਡ।
ਕਰੀ ਕਰ ਦੁਬਾਰਾ ਕਰ ਯਾਰ।
ਮੂੰਹ ਲੁਕਾਉਂਦਾ ਫਿਰਦਾ ਹੁਣ।
ਕਰੀ, ਕਿਵੇਂ ਕੀਤਾ ਸੀਗਾ?
ਉਹਨੇ ਭਾਈ ਨੂੰ ਛਾਲ ਤਾਂ ਮਾਰ ਕੇ ਦਿਖਾ ਦੇ ਜਿਹੜੀਆਂ ਛੋਟੇ ਹੁੰਦੇ ਮਾਰਦਾ ਹੁੰਦਾ ਸੀ।
ਵਿੱਚ ਵੜ ਜਾਏਗਾ, ਪਿੱਛੇ ਹੋ ਜਾ। ਹੱਥ ਦੋਣ।
ਹੈਲੋ, ਚੱਪਲ ਦਾ ਜੂਸ ਦੇ ਦਿਓ, ਕਹਿੰਦਾ ਉਹਨੂੰ ਦੱਸਿਆ ਕਿੰਨੇ ਕਹਿੰਦੇ।
ਚੱਪਲ ਉਹ ਕਰਦਾ ਹੁੰਦਾ ਯਾਰ।
ਚਲੋ ਤੁਹਾਨੂੰ ਦੱਸਿਆ ਕਿੰਨੇ।
ਤੈਨੂੰ ਇਹ ਦੱਸ, ਤੈਨੂੰ ਦੱਸਿਆ ਕਿਹਨੇ।
ਬਹੁਤ ਵਧੀਆ ਭਰਾ ਮੇਰਾ।
ਇੱਧਰ
ਕੁਲਦੀਪ, ਕੁਲਦੀਪ ਦੀ।
ਲਓ ਜੀ, ਦੁਬਾਰਾ।
ਦੁਬਾਰਾ ਮੈਂ ਨਹੀਂ ਇਹਨੂੰ ਕਹੀ।
ਅੱਛਾ, ਲਓ ਜੀ, ਹੁਣ ਅਸੀਂ ਚੱਲੇ ਆ ਗੇੜਾ ਗੂੜਾ ਕੱਢਣ।
Me and my gang.
Me and my gang.
ਚੱਲ ਆ, ਕਿੱਧਰ ਗਿਆ ਵੱਡੇ ਆ?
ਵੈਲੀਆਂ ਵਾਲੀ।
ਵੈਲੀਆਂ ਵਾਲੀ ਚਾਲ।
ਉਹ ਵੀ ਗਾਣੇ ਸੁਣਾਉਣਾ ਹੈ।
ਲਓ ਜੀ, ਪਹੁੰਚ ਗਏ ਆਪਾਂ faridkot ਦੇ ਥ੍ਰੀ ਬੀ ਟੂ।
ਇਤਨਾ ਹੁਆ ਤੇਰਾ, ਤੂਨੇ ਦਿਆ ਹੈ ਜੋ ਦਰਦ ਹੀ ਸਹੀ। ਉਹ ਸੁਰ ਬੜੇ ਘੈਂਟ ਨਿਕਲਦੇ ਆ।
ਲਓ ਜੀ, ਚਾਏ ਚੂਰੀ ਵਾਲਿਆਂ ਦੇ ਆਏ ਆ, ਕੁਛ ਖਾਣ ਪੀਣ ਤੇ ਨਾਲ ਆਪਣਾ ਟੋਪੀ ਵਾਲਾ ਭਾਈ। ਅਸ ਕੀ ਬੋਲਦਾ ਬੋਲੋ।
ਸੈਂਡਵਿਚ ਕਹਿੰਦੇ ਰਹਿ ਗਏ ਆ, ਉਹ ਆ ਰਹੇ ਆ, ਠੀਕ ਆ। ਠੀਕ ਹੈ। ਪੀਜ਼ਾ ਖਾ ਕੇ ਤੇ ਸੈਂਡਵਿਚ ਹੁਣ ਦੋ ਦਿੱਤੇ ਉਹਨੇ ਨੈਪਕਿਨ, ਅੱਧੇ ਅੱਧੇ ਕਰਾਂਗੇ ਅਸੀਂ ਹੁਣ।
ਰੁਮਾਲ ਜਿਹਾ ਉੱਡੀ ਜਾਂਦਾ।
ਰੁਮਾਲ ਉੱਡੀ ਪਾੜ ਨੂੰ, ਚਲੋ ਪਾੜ।
ਸਕੇਲ ਹੈ। ਨਹੀਂ, ਥੁੱਕ ਲੈ।
ਨਹੀਂ ਨਹੀਂ, ਬਸ ਇਦਾਂ ਹੀ ਸਹੀ ਹੈ। ਫਾਈਨਲੀ ਅਸੀਂ ਨਿਕਲਣ ਲੱਗੇ ਹਾਂ ਹੁਣ। ਬਾਹਰ ਠੰਡ ਜੀ ਜ਼ਿਆਦਾ ਹੈਗਾ। ਹਾਂਜੀ, ਗੁੱਡ ਮਾਰਨਿੰਗ। ਤੇ ਇਹੀ ਆਪਾਂ ਵਲੌਗ ਕਰਦੇ ਅੱਗੇ ਸ਼ੁਰੂ ਕੰਟੀਨਿਊ, ਤੇ ਇਹਨੂੰ ਆਪਾਂ ਜਾ ਕੇ ਮੁਕਤਸਰੀ ਐਂਡ ਕਰਾਂਗੇ। ਤੇ ਛੱਤ ਤੇ ਆਏ ਸੀ, ਥੋੜੀ ਬਹੁਤੀ ਧੁੱਪ ਹੈ। ਤੇ ਪਿੱਛੇ ਕੱਛਾ ਪਾ ਕੇ ਉਸਤਾਦ ਲੱਗਾ ਪਿਆ ਫੋਨ 'ਚ। ਮੈਂ ਤੇ ਕਰਨ ਹੁਣ ਚੱਲੇ ਆ ਪਤੰਗ ਲੈਣ।
ਨਹੀਂ, ਮੈਂ
ਇਹ ਪਤੰਗ ਨੂੰ ਭੱਬੂ ਕਹਿੰਦੇ ਆ। ਐਕਟਿਵਾ ਤੇ ਕਿਧਰ ਕੋ ਕਿਧਰ ਕੋ ਲਿਆਂਦੇ ਪਤੰਗ ਦੋ ਪਏ, ਬਸ ਲਾਉਂਦੇ ਨੂੰ ਕਿ ਚੱਪ ਕਰ ਲਈਏ।
ਝਾਫ ਕੱਢ ਲੋ। ਸ਼ੋਰ ਆ ਜੀ ਆਹ ਸਾਡੇ ਆ।
ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਕਰਨ ਕਹਿੰਦਾ ਮੈਂ ਚੜਾਉਣਾ ਪਤੰਗ, ਹਵਾ ਨਹੀਂ ਚੱਲਦੀ ਪਈ। ਕੰਮ ਕਰੋ ਤੁਸੀਂ, ਕੰਮ ਕੰਮ ਨਹੀਂ ਕਰਦੇ ਸਹੀ ਤਰ੍ਹਾਂ। ਉਧਰ ਬਣੀ ਜਾਂਦੇ ਆਲੂ ਵਾਲੇ ਪਰੌਂਠੇ, ਤਿਆਰੀ ਹੋ ਰਹੀ ਹੈ।
ਤੂੰ ਅੱਜ ਫੇਰ ਨਹੀਂ ਨਾ
ਹੇ ਹੇ ਹੇ।
ਕੋਚ ਸਾਹਿਬ ਨਹੀਂ।
ਥੱਕ ਕਰ ਕੇ ਵੀ ਬਹਿ ਗਿਆ, ਹੁਣ ਤੀਜਾ ਬੰਦਾ ਟਰਾਈ ਕਰਦਾ ਹੋਇਆ ਪਤੰਗ।
ਅਸੀਂ ਦੋਨੇ ਫੁੱਕਾ ਮਾਰ ਗਏ, ਤੂੰ ਚੜਾ।
ਚੜਾਤਾ ਮੈਂ, ਫੂਕਾ ਦੀ ਲੋੜ ਹੀ ਨਹੀਂ।
ਆਇਆ ਕੋਚ।
ਤਿੰਨ ਬੰਦੇ ਹਾਰ ਕੇ ਬੈਠੇ ਤੇ ਚੌਥਾ ਉਹ ਚੜਾਉਣ ਲੱਗ ਗਿਆ, ਇਹ ਵੀ ਹਾਰ ਕੇ ਬਹਿ ਜਾਊਗਾ।
ਪਿੱਛੇ ਟੈਂਕੀ 'ਚ ਨਾ ਹੱਥ ਛੱਡ ਲਈ, ਫਿਰ ਬੈਠਾ ਰਹਿ।
ਚਾਰ ਜਣੇ ਥੱਕ ਕੇ ਬਹਿ ਗਏ, ਹੁਣ ਮੈਡਮ ਜੀ ਆਪ ਹੋਏ ਮੁਰੇ, ਕੋਚ ਸਾਹਿਬ ਆਪ ਹੋਏ ਮੁਰੇ ਹੁਣ।
ਚੜਾਲ
ਬੈਠ ਤੇ ਯਾਰ।
ਮੜੇ ਨੂੰ ਮੜੇ ਖਿੱਚ ਕੇ ਸੁਣਾਓ ਯਾਰ, ਖੁੱਲੀ ਆਵਾਜ਼ ਚ ਗਾਓ ਆ ਗਾਣਾ ਨਾ, ਸੁਣਿਆ ਨਹੀਂ, ਸੁਰ ਜਿਹੇ ਨਹੀਂ ਸੁਣੇ ਮੈਨੂੰ।
ਸੁਰਜ ਢੋਲਕੀ ਤਾਂ ਚਲਾਈ ਜਾਂਦਾ ਸੀ, ਕਿੱਥੋਂ ਸੁਰ ਸੁਣਨੇ।
ਨਹੀਂ ਨਹੀਂ ਖਿੱਚ।
ਨਹੀਂ, ਇਹ ਗਾਣਾ ਘੈਂਟ ਆ ਭਾਜੀ, ਲੈਣਾ ਉਹਨੇ।
ਅਸੀਂ ਪਤੰਗ ਵੱਢਿਆ ਤੇ ਮੁੰਡਾ ਪਤੰਗ ਖਿੱਚਣ ਲੈਣ ਆਇਆ।
ਜਾਨਾ ਇੱਕ ਮਿੰਟ।
ਕਿੰਨਾ ਔਖਾ ਹੀ ਜਾਂਦਾ ਨਾ ਵੇਖੀ।
ਉਹ ਵੇਖ ਵੇਖ ਵੇਖ,
ਉਵੇਂ ਦਾ ਨਾ ਬੋਲ, ਬਲੌਗ ਬਲੌਗ ਵੇਖ ਕੇ ਇਹਦੇ ਚ ਬੜਾ ਪੱਕਾ ਪੈ ਗਿਆ ਔਰ ਤੇਰੇ ਪੱਕਾ ਪੈ ਗਿਆ, ਮੈਂ ਬਲੌਗ ਵੇਖ ਲੈਣਾ।
ਕੱਢ ਲੈ ਕੱਢ ਲਿਆ ਮੁੰਡੇ ਨੇ।
ਬੋਲੇ, ਭੱਜ ਕੇ ਦਿਖਾ ਦੇ। ਭੱਜਦਾ ਬਹੁਤ ਤੇਜ਼ ਆ।
ਪਿਛਲੇ ਵਲੌਗ ਵਾਂਗੂ ਅਸੀਂ faridkot ਦੇ ਸੜਕਾਂ ਤੇ
ਸੜਕਾਂ ਤੇ ਸੰਡੇ ਵਾਲੇ ਦਿਨ
ਸੰਡੇ ਵਾਲੇ ਦਿਨ ਸਾਰੀਆਂ ਦੁਕਾਨਾਂ, ਕਾਫੀ ਦੁਕਾਨਾਂ ਬੰਦ ਪਈਆਂ।
ਨਹੀਂ, ਮੇਨ ਬਾਜ਼ਾਰਾਂ ਤੇ ਬਹੁਤ ਖੁੱਲਿਆ ਹੋਊਗਾ, ਵੈਡਿੰਗ ਸੀਜ਼ਨ ਆ ਨਾ ਹੁਣ।
ਮੈਡਮਾਂ ਵੀ ਮੈਡਮਾਂ ਵੀ ਕੰਮ ਕਰ ਲੈਂਦੀ ਆ। ਉਹ ਸਾਰਾ ਕੁੱਕਰ ਲੁਕਦਾ ਫਿਰਦਾ। ਚੱਲ ਨਹੀਂ ਬਣਾਉਂਦਾ, ਆ ਜਾ ਫਿਰ।
ਤੁਹਾਡੀ ਪਾਣੀ ਨੂੰ ਮੋਟਰ ਹੋ ਜਾ।
ਲਓ ਜੀ, ਹੁਣ ਅਸੀਂ ਚੱਲੇ ਬਾਬਾ ਫਰੀਦ ਤੇ ਰੈਸਟ ਹਾਊਸ। ਮੈਂ, ਕਰਨ,
ਚੱਲ
ਅੱਗੇ ਕਰ ਲਓ।
ਲੱਭੂ ਤੇ ਜੱਸ ਤੇ ਨਾਲ ਮੇਰੀ ਵਾਈਫ
ਯਾਰ ਮਗਰ ਸੱਤ ਸੌ ਪਚੱਤਰ ਹੋਵੇ।
ਆ ਗਈ। ਮੈਡਮ ਬਹਿ ਜਾ ਬਹਿ ਜਾ, ਪਿੱਛੇ ਬਹਿ ਚੁੱਕੇ ਨੇ ਕੋਚ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਰੋਟੀ ਲਿਆਵਾਂ, ਚਾਹ ਲਿਆਵਾਂ?
ਰੋਟੀ ਲਿਆ ਬਈ ਰੋਟੀ।
ਲੱਭੂ ਤੇ ਉੱਤੇ ਬਹਿ ਭਿੜੇ ਨੇ।
ਆਹ ਖੋਲੋ ਪਹਿਲਾਂ।
ਕੀ ਖੋਲਾਂ?
ਆ ਯਾਰ ਬਈ ਆ ਗਏ।
ਮੈਨੂੰ ਤਾਂ ਘਬਰਾਹਟ ਹੁੰਦੀ ਆ।
ਧੰਨ
ਨਿੰਦ ਕਰਨ ਪਾਈ ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਸੰਤ ਕਾ ਨਿੰਦਕ।
ਕਹਿੰਦਾ ਕਾਕੇ ਖੁਸ਼ ਆ?
ਬਾਬਾ ਫਰੀਦ ਮੱਥਾ ਟੇਕਣ ਤੋਂ ਬਾਅਦ ਤੇ ਹੁਣ ਆਏ ਰੈਸਟ ਹਾਊਸ। ਇੱਥੇ ਰੀਲਾਂ ਰੂਲਾਂ ਬਣਾਉਂਦੇ ਆ ਦੋ ਤਿੰਨ ਤੇ ਫੋਟੋਆਂ ਖਿੱਚਦੇ ਆ ਤੇ ਫਿਰ ਚੱਲਦੇ ਆ ਮੁਕਤਸਰ ਨੂੰ ਵਾਪਸ। ਕਾਕੇ ਖੁਸ਼ ਐ?
ਕੋਈ ਚੀਜ਼ ਤਾਂ ਨਾ ਤਾਂ ਨੀ ਕੀਤੀ।
ਜੀ ਤਾਂ ਨਾ
ਅਸੀਂ ਆ ਗਏ ਜੀ।
ਸਤਿ ਸ੍ਰੀ ਅਕਾਲ ਜੀ।
ਘਰ ਦੇ
ਕੋਈ ਨਾ ਕੋਈ ਨਾ,
ਨਹੀਂ ਤਾਂ ਸਿੱਧਾ ਪਿਆ।
ਸੋਹਣਾ ਬੜਾ ਹੈ
ਮੋਰ ਹੋ ਕੇ ਇੱਧਰ ਆ ਮੋਰ। ਮੋਰ ਪਹਿਲਾਂ
ਪਹਿਲਾਂ ਪਾ।
ਉਹਦੇ ਵੀ ਖਿੱਚ ਲਓ।
ਓਏ ਕਿੱਡਾ ਵੱਡਾ ਭਾਈ।
ਬਹੁਤ ਦਿਖਾਓ ਭਾਈ ਇੱਧਰ।
ਹਾਏ, ਕਿੱਡਾ ਵੱਡਾ ਭਾਈ।
ਉਹ ਡੋਗੇਸ਼ ਬਾਈ ਰਹਿ ਗਿਆ, ਡੋਗੇਸ਼ ਬਾਈ।
ਹਾਂ, ਇੱਕ ਸ਼ਾਟ ਮੱਥੇ ਤੋਂ ਵੀ ਲੈ।
ਲਓ ਜੀ, ਨਿਕਲ ਚੁੱਕੇ ਹਾਂ ਘਰ ਨੂੰ ਵਾਪਸ ਤੇ ਮੈਡਮ ਜੀ ਬੈਠੇ ਆ ਚੌਂਕੜੀ ਮਾਰ ਕੇ, ਤੇ ਭੈਣ ਨੂੰ ਜਾਂਦੇ ਹੋਏ ਲੈ ਕੇ ਜਾਣਾ ਘਰ ਨੂੰ। ਉਹਦਾ ਫੋਨ ਆਇਆ ਸੀ, ਕਹਿੰਦੇ ਜਾਂਦੇ ਹੋਏ ਲੈ ਜਾ ਜੇ। ਤੇ ਬਸ ਨਾਲ ਹੀ ਪਿੰਡ ਆ faridkot ਦੇ, ਉਧਰ ਵੀ ਆਪਾਂ ਚੱਲ ਜਾਂ ਘਰ ਨੂੰ ਵਾਪਸ। ਹਾਂ ਹਾਂ, ਓ ਓ ਓ ਓ, ਆਏ ਹਾਏ ਆਏ ਹਾਏ।
ਹੁਣ
ਆ ਦੋਨੇ ਉਹ ਵਿਚਾਰੀ ਜ਼ੁਲਫਾਂ ਆ ਕੀ ਆ? ਇਹਨਾਂ ਫੈਵਿਕਿਕ ਨਾਲ ਨਾ ਜੋੜ ਦਾਂਗੇ।
ਹਾਂ, ਇਹ ਫਿਰ ਨਾਲ ਜੜਨੀ ਹੈ।
ਧੂਮ ਚਿਕ ਚਿਕ ਧੂਮ ਚਿਕ।
ਅੰਦਰ ਕੀ ਲੱਤ ਤੋੜ
ਪਾਗਲ, ਰੱਖ ਦੇ ਉੱਥੇ।
ਮੰਮਾ, ਇਹਨਾਂ ਨੇ ਮੈਨੂੰ ਪਾਗਲ ਕਿਹਾ,
ਆਈ ਨਹੀਂ ਨਹੀਂ।
ਹੁਣ ਮੈਂ ਨਹੀਂ ਕਿਹਾ ਸੀ ਇਹਨਾਂ ਨੂੰ।
ਹੁਣ ਅਸੀਂ ਪਹੁੰਚ ਚੁੱਕੇ ਹਾਂ ਘਰੇ ਵਾਪਸ ਤੇ ਇਹ ਵਾਲਾ ਵਲੌਗ ਆਪਣਾ ਇੱਥੇ ਖਤਮ, ਤੇ ਮਿਲਦੇ ਹਾਂ ਹੁਣ ਆਪਾਂ ਅੱਗੇ ਵਲੌਗ ਦੇ ਵਿੱਚ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ। Good night, good morning, good afternoon, ਜਦੋਂ ਕੋਈ ਵੀ ਦੇਖ ਰਿਹਾ। ਤੇ ਮਿਲਦੇ ਹਾਂ ਹੁਣ ਆਪਾਂ ਅੱਗੇ ਵਲੌਗ ਦੇ ਵਿੱਚ। Bye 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 bye.
ਬਈ ਦੇਖੀ।
<laughs>